ਸਰ, ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ, ਸੋ ਕਿਹੜੀ ਡੇਟ ਨੂੰ ਕਰਵਾਏ ਜਾ ਰਹੇ ਨੇ, ਕਿੱਥੇ ਹੋਣੇ ਨੇ, ਕਿਸ ਤਰ੍ਹਾਂ ਦਾ ਸਮਾਗਮ ਰਹੂਗਾ, ਉਹਦੇ ਬਾਰੇ ਸਰ।
ਅੰਤਰਰਾਸ਼ਟਰੀ ਮਹਾਪਵਿੱਤਰ ਗੁਰਮਤਿ ਸਮਾਗਮ ਇੱਕੀ, ਬਾਈ, ਤੇਈ ਮਾਰਚ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਦੇਰ ਰਾਤ ਤੱਕ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ, ਅਰਬਨ ਅਸਟੇਟ ਫੇਸ ਦੋ, ਦੁੱਗਰੀ, Ludhiana ਵਿਖੇ ਇਹ ਸਮਾਗਮ ਹੋਣੇ ਨੇ।
ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ? ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਨੇ।
ਹਾਂਜੀ, ਸੰਗਤਾਂ ਇਹਦੇ ਵਿੱਚ ਦੇਸ਼ ਤੋਂ ਨਹੀਂ, ਵਿਦੇਸ਼ ਤੋਂ ਵੀ ਆਉਂਦੀਆਂ ਨੇ। ਗੁਰੂ ਘਰ ਦੀ ਸਾਰੀ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ ਸਰਦਾਰ ਅਰਵਿੰਦਰ ਸਿੰਘ ਜੀ ਸੰਧੂ, ਉਹਨਾਂ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਇਹ ਸੰਗਤਾਂ ਦੇ ਗੱਡੀਆਂ ਖੜੀਆਂ ਕਰਨ ਵਾਸਤੇ ਖੁੱਲੀ ਵੱਡੀ ਪਾਰਕਿੰਗ, ਸੰਗਤਾਂ ਦੇ ਰਹਿਣ ਬਹਿਣ ਦੀ ਜਗ੍ਹਾ, ਗੁਰੂ ਕਾ ਲੰਗਰ, ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਉਹਨਾਂ ਵੱਲੋਂ ਉਚੇਚੇ ਤੌਰ ਤੇ ਕੀਤੇ ਗਏ।
ਕਿਹੜੇ ਪੰਥ ਪ੍ਰਸਿੱਧ ਕੀਰਤਨੀਏ ਵੀ ਆਉਣਗੇ ਜਿਹਦਾ ਇਲਾਹੀ ਬਾਣੀ ਦਾ ਸਰਵਣ ਕਰਨਗੀ ਸੰਗਤ, ਕਿਹੜੇ ਕਿਹੜੇ ਕੀਰਤਨੀ?
ਬਹੁਤ ਸਾਰੇ ਪੰਥ ਪ੍ਰਸਿੱਧ ਕੀਰਤਨੀ ਆ ਰਹੇ ਨੇ। ਭਾਈ ਚਮਨਜੀਤ ਸਿੰਘ ਜੀ ਲਾਲ, ਭਾਈ ਬਲਵਿੰਦਰ ਸਿੰਘ ਜੀ ਰੰਗੀਲਾ, ਸੰਤ ਅਨੂਪ ਸਿੰਘ ਜੀ ਊਨਾ ਸਾਹਿਬ ਵਾਲੇ, ਭਾਈ ਜੋਗਿੰਦਰ ਸਿੰਘ ਜੀ ਰਿਆੜ, ਭਾਈ ਜਸਵੀਰ ਸਿੰਘ ਪੌਂਟਾ ਸਾਹਿਬ ਤੋਂ, ਭਾਈ ਅਮਨਦੀਪ ਸਿੰਘ ਜੀ ਬੀਬੀ ਕੌਲਾਂ ਵਾਲੇ, ਮੀਰੀ ਪੀਰੀ ਖਾਲਸਾ ਜਥਾ, ਭਾਈ ਤਰਸੇਮ ਸਿੰਘ ਮੋਰਾਂ ਵਾਲੀ ਪ੍ਰਸਿੱਧ ਢਾਡੀ, ਭਾਈ ਦਵਿੰਦਰ ਸਿੰਘ ਜੀ ਸੁਹਾਣੇ ਵਾਲੇ, ਭਾਈ ਗੁਰਸ਼ਰਨ ਸਿੰਘ ਜੀ ਲੁਧਿਆਣੇ ਤੋਂ, ਭਾਈ ਅਨੰਤਵੀਰ ਸਿੰਘ ਜੀ ਯੂ ਐਸ ਏ ਤੋਂ, ਭਾਈ ਸਾਗਰ ਸਿੰਘ ਬੱਚੀ ਪਿੰਡ ਵਾਲੇ ਤੇ ਮਹਾਂਪੁਰਸ਼ਾਂ ਵਿੱਚੋਂ ਸੰਤ ਬਾਬਾ ਸੁਖਦੇਵ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ, ਸੰਤ ਬਾਬਾ ਧੰਨਾ ਸਿੰਘ ਜੀ ਨਾਨਕਸਰ ਤੋਂ, ਗਿਆਨੀ ਪਿੰਦਰਪਾਲ ਸਿੰਘ ਜੀ, ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ, ਭਾਈ ਅਨਹਦ ਰਾਜ ਸਿੰਘ ਜੀ, ਬਾਬਾ ਸਰਬਜੋਤ ਸਿੰਘ ਜੀ ਬੇਦੀ ਅਤੇ ਗੁਰੂ ਸਾਹਿਬ ਦੀਆਂ ਸਰੀਰਕ ਛੋਹ ਨਿਸ਼ਾਨੀਆਂ ਦੇ ਵੀ ਇਹਨਾਂ ਸਮਾਗਮਾਂ ਵਿੱਚ ਦਰਸ਼ਨ ਕਰਾਏ ਜਾਣਗੇ।
ਤੇ ਸੰਗਤ ਨੂੰ ਕੀ ਸੁਨੇਹਾ ਦਿਓਗੇ ਕਿ ਇੱਕ ਸੁਨਹਿਰੀ ਮੌਕਾ ਹੈਗਾ, ਵੱਧ ਤੋਂ ਵੱਧ ਸ਼ਾਮਲ ਹੋਣ?
ਸੰਗਤਾਂ ਨੂੰ ਬੇਨਤੀ ਹੈ ਕਿ ਬਹੁਤ ਘੱਟ ਐਸੇ ਸਮਾਗਮ ਹੁੰਦੇ ਨੇ ਜਿਹਦੇ ਵਿੱਚ ਇੱਕੋ ਹੀ ਸਟੇਜ ਤੇ ਇੰਨੇ ਪੰਥ ਪ੍ਰਸਿੱਧ ਕਥੀ ਕੀਰਤਨੀ ਜਥੇ, ਗੁਣੀ ਜਨ ਪੁੱਜ ਜਾਂਦੇ ਨੇ। ਇਹ ਸੁਭਾਗ ਸਮਾਂ ਹੈ। ਤੁਸੀਂ ਹਰੇਕ ਸਾਲ ਬਹੁਤ ਵੱਡੀ ਗਿਣਤੀ 'ਚ ਆਉਂਦੇ ਹੋ, ਇਸ ਸਾਲ ਵੀ ਤੁਸੀਂ ਪਰਿਵਾਰਾਂ ਸਮੇਤ ਇਹਨਾਂ ਸਮਾਗਮਾਂ ਵਿੱਚ ਪੁੱਜਣਾ।
ਠੀਕ।